ਉਹ ਉਥੋਂ ਪਰੇੜਾ ਇਹਦਾ ਆਇਆ ਸੀ ਫਾਦਰ ਅਮਨਪ੍ਰੀਤ ਉਹਦੇ ਨਾਲ ਪੰਜ ਜਣੇ ਸੀ ਉਹ ਇੱਥੇ ਆਏ ਕੋਈ ਨਾ ਗੱਲਬਾਤ ਕਰਨ ਉਹਨੇ ਇਹਦੇ ਮੰਦਰ ਕੋਲ ਸੰਗਡੇ ਆਪਣਾ ਫੈਰ ਮਾਰਤਾ ਫਾਦਰ ਜੀ ਤੇ ਫਿਰ ਨੰਬਰ ਦਰਜ ਕਰ ਲਈਏ ਤੇ ਬੰਦੇ ਆਪਣਾ ਕੱਢ ਰਹੇ ਹਾਂ ਬਿਲਕੁਲ ਟਰੇਸ ਹੋ ਗਏ ਬੰਦੇ ਹਾਂਜੀ ਹਾਂਜੀ ਟਰੇਸ ਹੋ ਗਏ ਕਿੰਨੇ ਬੰਦੇ ਸੀ ਟੋਟਾ ਜਿਹੜੇ ਆਏ ਇਹ ਟੋਟਲ ਆਪਣਾ 6 ਜਣੇ ਆਏ ਤੇ ਇਹਨਾਂ ਦਾ ਕਾਰਨ ਕੀ ਰਹਿਣਾ ਹੈ ਮਾਮਲਾ ਮਾਮਲਾ ਇਹ ਦੇ ਉਹਨਾਂ ਨੇ ਕਰਦੇ ਤਪਤੀਸ਼ ਆਪਣੰ ਕੀ ਤੁਸ਼ਰੀ ਬੱਚਿਆਂ ਦੀ ਜੰਦੀ ਲੜਾਈ ਹੋਈ ਛੋਟੀ ਬੋਟੀ ਦੀ ਉਹ ਤੋਂ ਆਏ ਇੱਥੇ ਕਰੇ ਤੇ ਦੇਖੋ ਭਗਵੰਤ ਮਾਨ ਸਾਹਿਬ ਅਸੀਂ ਵੀ ਐਨ ਆਰ ਆਈ ਆ ਮੈਂ ਦੁਬਈ ਰਹਿਣਾ ਵਾ ਪਰ ਭਾਜੀ ਉੱਥੇ ਇਹ ਕੰਮ ਨਹੀਂ ਜੇ ਹੁੰਦਾ ਉੱਥੇ ਮੜਾ ਜਿਹਾ ਕੰਮ ਹੁੰਦਾ ਵਾ ਤੇ ਉੱਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ ਪਰ ਇਹ ਭਾਜੀ ਗਲਤ ਹੋਇਆ ਜੀ ਸਾਡੇ ਫੋਫਰ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ ਐਨ ਆਰ ਆਈ ਨੇ ਦੋਨੋਂ ਬਾਹਰ ਆ ਤੇ ਛੋਟਾ ਬੇਟਾ ਹੁਣ ਆਇਆ ਵਾ ਇਹ ਵੱਡੇ ਦਾ ਉਹਨਾਂ ਦਾ ਪਤਾ ਨਹੀਂ ਕਿਉਂਕਿ ਪੱਕੇ ਨਹੀਂ ਹੈਗੇ ਉੱਥੇ ਬਾਹਰ ਪੁਰਤਗਾਲ ਦੇ ਵਿੱਚ ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ ਪਰ ਭਗਵੰਤਪਾਨ ਸਾਹਿਬ ਅਸੀਂ ਤੁਹਾਨੂੰ ਇਹ ਰਿਕਵੈਸਟ ਕਰਦੇ ਹਾਂ ਕਿ ਸਰ ਪਲੀਜ਼ ਇਹ ਪੰਜਾਬ ਵੱਲ ਧਿਆਨ ਦਿਓ ਕਿਉਂਕਿ ਪੰਜਾਬ ਸਾਡਾ ਉਜੜਦਾ ਜਾ ਰਿਹਾ ਜੀ ਇੱਕ ਤਾਂ ਨਸ਼ਿਆਂ ਨੇ ਜਾੜਦਾ ਜੀ ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ ਆਪਾਂ ਵੀ ਇਹ ਅਪੀਲ ਕਰਦੇ ਹਾਂ ਜੀ